ਤੁਸੀਂ ਬਣਾ ਰਹੇ ਸੀ cake? ਹੈ ਬਈ, cake ਬਣਾ ਰਹੇ ਸੀ ਤੁਸੀਂ? ਤੁਸੀਂ ਬਣਾਉਂਦੇ ਸੀ ਕੋਈ?
हम लोग तो कुछ किए भी नहीं है सर।
फिर तुम्हें क्यों पकड़ा इन्होंने?
पता नहीं सर, हम लोग तो निर्दोष हैं।
नहीं, मालिक बनाता था कैसे?
सर?
मालिक बनाता था कैसे?
मालिक तो था नहीं।
फिर कौन बना रहा था cake? आपके पास से लेकर गए थे?
पता नहीं सर, मैं तो कुछ नहीं।
तुम लोग बनाते हैं cake में?
हाँ जी।
ਤੂਰ ਸਾਹਿਬ, ਕਿਹਨਾਂ ਕਿਹਨਾਂ ਨੂੰ ਪੇਸ਼ ਕੀਤਾ ਸਰ ਤੇ ਕੀ ਮਾਣਯੋਗ ਜੱਜ ਸਾਹਿਬ ਨੇ ਕੀ ਫੈਸਲਾ ਦਿੱਤਾ?
ਇਹਨਾਂ ਨੂੰ ਪੇਸ਼ ਕੀਤਾ ਜੀ ਪਵਨ ਕੁਮਾਰ, ਵਿਜੇ ਕੁਮਾਰ ਤੇ ਰਾਜਜੀਤ ਨੂੰ, ਤੇ ਜੱਜ ਸਾਹਿਬ ਨੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਨਜ਼ੂਰ ਫਰਮਾਇਆ ਜੀ।
ਤੇ ਮਾਲਕ ਦੀ ਗ੍ਰਿਫਤਾਰੀ ਹੋਈ ਹੈ ਸਰ ਇਹਦੇ 'ਚ?
ਨਹੀਂ, ਅਜੇ ਉਹ ਫਰਾਰ ਨੇ ਜੀ।
ਸਰ, ਛਾਪੇਮਾਰੀ ਹੋ ਰਹੀ ਹੈ?
ਉਹ ਜਾਰੀ ਹੈ ਜੀ।
ਸਰ, ਕਿਵੇਂ ਜਿਹੜੇ ਕਾਨਾ ਬੇਕਰਜ਼ ਦਾ ਤੇ ਇਹਨਾਂ ਦਾ ਕੋਈ ਕਨੈਕਸ਼ਨ ਦਾ ਲੱਗਿਆ ਪਤਾ ਕਿਵੇਂ?
ਹਾਂਜੀ ਹਾਂ, ਉਹ ਇਹਨਾਂ ਦੀ ਰਜਿਸਟਰਡ।
ਸਰ, ਜਿਹੜੀ ਇੰਡੀਅਨ ਬੇਕਰੀ ਸੀ ਉੱਥੇ ਹੀ ਇਹ ਬਣਦਾ ਸੀਗਾ cake? ਜਿਹੜੀ ਸੇਮ ਹੈ?
ਹਾਂਜੀ, ਹਾਂਜੀ। ਬਸ।
Thank you sir.